ਹਾਂ ਹੈਗਾ।
ਉਹ ਲਿਆ ਮੈਂ ਕੱਢ ਕੇ ਫੋਰ ਹੀ ਫੋਰ ਉੱਥੇ ਖੜਾ।
ਹਾਂ, ਟੋਚਨ ਉਹਦੇ ਨਾਲ ਪਾ ਦਿੰਦੇ ਥੋੜਾ ਜਿਹਾ ਜੇ ਪਾਉਣਾ ਪੈ ਗਿਆ।
ਹੂੰ
ਯਾਰ ਯਾਰ ਉਹ ਬੜੇ ਮੈਂ ਥੋੜਾ ਜਾਣਾ ਯਾਰ
ਨਹੀਂ ਰਹਿਣ ਦੇ।
ਲਿਫਟ ਲਾ ਮਾੜੀ ਲਿਫਟ। ਅੱਤੜ ਜ਼ਿਆਦਾ ਹੈ, ਲੱਭ ਗਿਆ ਅੱਤੜ ਜ਼ਿਆਦਾ, ਅੱਤੜ। ਹੂੰ ਤਾਰਤੀ ਫੁਲਕਾਰੀ
ਗਰਦਾ ਬਹੁਤ ਪਿਆ ਹੋਇਆ ਥੱਲੇ।
ਗਰਤਾ ਬਾਈ ਬਹੁਤ ਜ਼ਿਆਦਾ ਪੈਂਦਾ ਫੁਲਕਾਰੀ ਪਰ। ਮੈਂ ਵੀ ਉਦਣ ਫੁਲਕਾਰੀ ਪਾਈ ਹੋਈ ਸੀ ਜਿੱਦਣ ਕਰਦਾ ਬਹੁਤ
ਟੇਪਾਂ ਜੀ ਬਹੁਤ ਔਖੀਆਂ ਤਾਰੀਆਂ, ਮੈਂ ਤਾਂ ਚਿੜ ਜਾਈ ਬਹੁਤ ਔਖਾ ਉਤਰਿਆ।
ਉਤਰਦਾ ਹੀ ਨਹੀਂ। ਮੇਰੇ ਵਾਲੇ ਹਲੇ ਵੀ ਲੱਗਿਆ ਹੋਇਆ।
ਮੈਂ ਤਾਂ ਉਹ ਡੀ- ਪੈਟਰੋਲ ਲਾ ਕੇ ਫੇਰ ਕੇ ਫੇਰ ਫੇਰਿਆ ਉਹ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਟੂਲ ਲਵਾ ਕੇ ਲਿਆਂਦਾ ਕਿ ਦੇਖਤਾ ਇਹਦੇ ਸੰਤਾਲੀ ਨੂੰ ਲੱਗਿਆ ਬਈ ਆਉਂਦਾ ਕੰਪਨੀ ਦੀ ਬਸ ਤੈਨੂੰ ਪੁੱਛ ਨਾ ਕਿਤੇ। ਆਹ ਸੰਤਾਲੀ ਨੂੰ ਲੱਗਿਆ ਲਾਉਂਦਾ ਤੂੰ ਸਾਈਡ ਪਰ ਆਪਾਂ ਲਵਾ ਕੇ ਲਿਆਏ ਅੱਜ।
ਕਾਤੇ
ਆਹ ਟੂਲ ਆ ਦੇਖ ਪਿੱਛੇ ਲੋਹੇ ਦਾ ਲੱਗਿਆ
ਨਾ ਸੇਮ ਟੂ ਸੇਮ, ਟੂ ਤਾਂ ਸੇਮ ਹੀ ਹੈ।
ਉਹ ਸਹੀ ਹੈ।
ਟੂਲ ਸੇਮ ਆ। ਇਹਨੂੰ ਪਿੱਛੇ ਦੰਦੇ ਮਗਰਾੜ ਕੋਲ ਦੁੱਲੇ ਨੇ ਲਾਇਆ ਹੁਣ
ਪਿੱਛੇ ਕੱਢ ਕੇ ਮੂਹਰੇ ਲੱਤ
ਯਾਰ। ਇਹ ਥੋੜੋ ਇਹਦਾ ਨਵਾਂ ਲਿਆਏ ਤੇ ਟੂਲ ਪੱਦਲ ਵਿੱਚ, ਉਹਦਾ ਲੋਹੇ ਦਾ ਦੰਦੇ
ਛੇ ਸੌ
ਪਿੱਛੇ ਵਾਲਾ ਕਿੱਥੇ ਮਗਰਾ ਵਾਲਾ?
ਆ। ਮਗਰਾੜ ਤਾਂ ਘਰਾਂ ਰੱਖਤਾ, ਖੋਲਤਾ, ਉਹ ਡਿੱਕਾ ਲਾਉਂਦਾ ਤਾਂ ਬੈਠਣੇ ਨੂੰ ਪਿੱਛੇ ਬੰਦੇ ਨੂੰ, ਉਹ ਖੋਲਤਾ।
ਖੋਲਤਾ, ਉਹ ਡਿੱਕਾ ਕਰਦਾ ਬੈਠੇ ਬੁੱਠਣੇ ਨੂੰ।
ਸੇਵੇਂ ਆ। ਅੱਛਾ, ਇਹਦੇ ਦੂਏ ਲੋਟ ਇਹਦੇ ਐਂਗਲ ਬਣਾ ਕੇ ਲਾਇਆ ਵਾ ਇਹਨਾਂ ਨੇ ਸਾਈਡ ਤੇ ਆਏ। ਆਪਣੇ ਵਾਲੇ ਦੇ ਦੂਏ ਲੋਟ ਲੱਗਿਆ ਬਾਈ, ਪੱਤੀ ਬਣਾ ਕੇ ਲੱਗਿਆ ਆਪਣੇ ਵਾਲੇ ਦੇ। ਛਤਰੀ ਦਿਖਾਤਾ ਲਵਾ ਲਿਆ ਗੱਲ ਹੈ।
ਫੇਰ ਕਰਿਆ ਇਹ। ਉਹਦੇ ਨਾਲ
ਲੋ ਭਾਈ, ਮੁੰਡਾ ਛਤਰੀ ਲਵਾ ਲਿਆ ਸੰਤਾਲੀ ਪਰ। ਆਹ ਮੁੰਡਾ ਭਾਈ ਟੂਲ ਲਵਾ ਲਿਆ।
ਇਹਦੀ ਸਿੱਧੀ ਕਰਨੀ ਪੈਣੀ ਹੈ।
ਕੀ ਹੋਊਗਾ?
ਇਹਦੇ ਇਨਬਿਲਟ ਵਾਲਾ ਟੂਲ
ਹੈਂ,
ਉੱਚੀ ਨਹੀਂ ਆ ਨਾ।
same same but
ਇਹਨੂੰ ਢਿੱਲੀ ਕਰਦੇ
ਫਿਰ ਮੜੀ ਇੱਧਰ Enter ਕਰ
different.
ਕਰਦੇ, ਚੱਕ ਦੇ ਉੱਧਰ ਤੇ ਚੱਕ ਦੇ ਥੋੜੀ ਜਿਹੀ, ਬਸ ਚੱਕ ਦੇ ਉੱਪਰ ਨੂੰ, ਚੱਕ ਉੱਪਰ ਨੂੰ ਚੱਕ।
ਚੱਕਾ ਇੱਧਰ ਨੂੰ। ਮੈਂ ਨੀਵੀਂ ਕਰ ਦਿੰਦਾ ਥੋੜਾ ਜਿਹਾ, ਸਾਰੇ ਪਈ ਜਾਊਂਗਾ ਸਾਰਾ ਕੁਝ।
ਹਾਂ, ਇੱਧਰਲਾ ਨੀਵਾਂ ਕਰਦੇ ਆ। ਛਤਰੀ ਤਾਂ ਸੋਹਣੀ ਲਾਈ ਵੀ ਆ ਮੁੰਡੇ ਨੇ, ਬੰਟੀ ਤੇ ਲਵਾ ਕੇ ਲਿਆਇਆ ਹੈ।
ਹੂੰ
ਕਰਾ ਲਈ। ਬੰਪਰ ਵੀ ਲਾਉਂਦੇ ਆ,
ਹੂੰ
ਬਾਂਟੀ ਨੇ ਕਹਾ ਇਹ
ਬੰਟੀ ਆ।
ਬੰਟੀ ਆ
ਇਹ ਬੈਂਟੀ ਹੈ, ਬੈਂਟੀ
ਵਾਹ, ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਕਹਿੰਦੇ ਬੰਟੀ ਆ।
ਵਧੀਆ ਬਣਾਈ ਵੀ ਛਤਰੀ ਯਾਰ, ਹੈ ਬਈ ਛਤਰੀ ਟੌਪ ਦੀ ਆ।
ਛਤਰੀ ਤਾਂ ਸਹੀ
ਆਹ ਪਾਈਪ ਕਿੰਨਾ ਕੁ ਵਜਨ ਹੋਊਗਾ? ਵਜਨ ਘੱਟ ਹੋਊਗਾ ਹਨਾ?
ਜੋਖਾ।
ਵਜਨ ਤਾਂ ਸਾਲਾ ਉਹਦੇ ਬਾਜ਼ਾਰ ਜਾਣੀ ਹਰ
ਉਹ ਰੀਜਨਲ ਆ,
ਛਤਰੀ ਬਹੁਤ ਭਾਰੀ ਸੀ,
ਜਾਣੀ ਪਤਾ ਵਜਨ ਦਾ ਉਹ ਬਹੁਤ ਭਾਰੀ ਸੀ।
ਉਹ ਰੀਜਨਲ ਦੀ ਫਿਰ।
ਮਹਿੰਗੀ ਵੀ ਬਹੁਤ ਸੀ, ਉਹ ਤਾਂ ਪੰਜਾਹ ਹਜ਼ਾਰ ਦੀ ਛਤਰੀ ਹੈ।
ਬਾਹੀ ਦੇ ਆਹੀ ਕਹਿੰਦਾ ਵੀ ਏਦਾਂ ਪੈਰ ਲੱਗਣੇ ਚਾਹੀਦੇ ਆ।
ਹੂੰ ਆਇਓ ਕਰਾਇਆ ਪੈਰ।
ਆਹ ਠੀਕ ਹੈ ਹੁਣ ਕੰਮ ਥੱਲੇ ਪੈਰਾਂ ਦਾ, ਠੀਕ ਨਹੀਂ ਗੱਲ?
ਹੂੰ ਹੂੰ ਆਇਆ ਹੋਣਾ।
ਜਿਹੜਾ ਆਹ ਨਟ ਲੱਗ ਗਿਆ ਇਹ ਵੀ ਠੀਕ ਹੈ। ਇਹ ਨਟ ਦਾ ਐ ਫਾਇਦਾ ਮਗਰਾੜ ਨਾ ਹਿੱਲ ਗਿਆ ਹੁਣ।
ਹਾਂ
ਜਿਹੜਾ ਐ ਕੰਮ ਦੇ ਨਾ ਮਾੜੇ ਮਾੜੇ ਘੱਟ ਰੇ ਹੋਣਾ ਕੰਮ ਗਿਆ ਹੁਣ।
ਹੁਣ ਸਪੋਰਟ ਮਿਲ ਗਈ ਨੂੰ,
ਸਪੋਰਟ ਮਿਲ ਗਈ ਪੂਰੀ।
ਹੱਥ ਫੜਨੇ ਨੂੰ, ਪੱਖਾ ਲਾਉਣ ਨੂੰ।
ਇਹ ਸਭ ਤੋਂ ਭਾਰੀ ਪੈਪ ਹੈ ਇਹ।
ਹਾਂ
ਠੀਕ ਆ, ਹੋ ਤੇ ਵੀ ਰੁਕਣੀ ਹੈ।
ਪੱਖਾ ਚੱਲ ਰਿਹਾ ਭਾਈ।
ਪੱਖਾ ਵੀ ਲਵਾ ਤਾ ਵਿੱਚੇ ਪੱਖਾ, ਹੋਰ ਸਾਰਾ ਕੁਝ ਠੀਕ ਹੈ ਯਾਰ,
ਹੂੰ ਸਾਰਾ ਕੁਝ, ਲਾਈਟਾਂ ਲੂਟਾਂ
ਉਹ ਐਲਈਡੀ ਵੀ ਲਵਾਈ ਹੈ ਲਾਈਟ,
ਸਾਰਾ ਕੁਝ, ਮੈਂ ਲਾਈਟਾਂ ਲੂਟਾਂ ਸਾਰਾ ਕੁਝ ਵਿੱਚ
ਨਾ ਸਹੀ ਆ ਛਤਰੀ,
ਵਿੱਚੇ ਹੈ
ਵਿੱਚ ਹੈ ਸਾਰਾ ਕੁਝ।
ਵਧੀਆ ਲਾਈ ਮੁੰਡੇ ਨੇ ਛਤਰੀ।
ਫਿਰ ਤਾਂ ਠੀਕ ਹੈ ਯਾਰ,
ਨਹੀਂ, ਛਤਰੀ ਸੋਹਣੀ ਲਾਈ ਵੀ ਆ ਮੁੰਡੇ ਨੇ।
ਠੀਕ ਹੈ, ਵਧੀਆ।
ਵਧੀਆ ਸਰੀ ਹੈ।
ਹੁਣ ਡੈਕ ਲਾ ਲਾ ਭਾਈ ਬਸ ਇੱਕ।
ਡੈਕ ਲਵਾਉਂਗੇ,
ਓਵਲ ਲਵਾਉਂਗਾ, ਓਵਲ
ਉਹ ਇਹ ਥੋੜੀ
ਇਕੱਠੇ ਹੀ ਲਵਾਉਂਗੇ ਹੁਣ ਡੈਕ,
ਓਵਲ ਬੂਫਰ ਨਾਲ ਲਵਾਈ।
ਓਵਲੇ ਲਾਉਣਗੇ, ਓਵਲੇ ਲਾਉਣਗੇ, ਓਵਲੇ ਲਾਉਣਗੇ।
ਇਕੱਠੇ ਹੀ ਡੈਕ ਲਵਾ ਲਏ ਹੁਣ ਅਸੀਂ ਵੀ ਲਵਾਏ ਆਣੀ ਛਤਰੀ, ਨਹੀਂ ਤਾਂ ਧੁੱਪ ਜਲ ਜਾਣੀ, ਕੱਦੂ ਮਾਂ ਸਿਰ ਜਲਣਾ।
ਮੈਂ ਵੀ ਜਾਂਦਾ ਦੋ ਚਾਰ ਦਿਨ ਤੱਕ ਦੇਖਦੇ ਕਿਤੇ ਛਤਰੀ ਲਵਾਉਣੀ ਪੈਣੀ ਉਹਦੇ।
ਹੋਰ ਹੋਰ
ਇਹ ਛਤਰੀ ਦਾ ਠੀਕ ਹੈ, ਛਤਰੀ ਵੀ ਆਹ ਠੀਕ ਹੈ। ਜਿਹੜੀ ਲਾਈਟਾਂ ਜੀ ਵਾਲੀ ਹੁੰਦੀ ਹੈ ਨਾ, ਉਹ ਨਹੀਂ ਚੱਜਦੀ।
ਉਹ ਇੱਕ ਹੋਰ ਆਉਂਦੀ ਆ ਫਾਰਮ ਟਰੈਕ ਨੂੰ, ਇਹੀ ਵਧੀਆ ਲੱਗਦੀ ਆ। ਮੂਹਰੇ ਤੇ ਬਰੀਕ ਇੱਕ ਸਿਰੇ ਤੇ ਐ ਗੋਲ ਹੈ, ਥੋੜਾ ਚੌੜਾ ਚੌੜਾ ਹੁੰਦਾ ਏ।
ਇਹ ਤੇ ਫਲੜਾ ਵੀ ਚੌੜਾ ਆਉਂਦਾ ਥੋੜਾ ਜਿਹਾ ਆਉਂਦਾ ਇੱਕ ਹੋਰ
ਹਾਂ, ਉਹ ਦੂਆ ਏ ਨਾ, ਉਹ ਡਾਊਨ ਸੀਲਿੰਗ ਵਾਲੀ ਹੁੰਦੀ ਆ।
ਲਾਈਟਾਂ ਹੋਣੀਆਂ ਉਹਦੇ ਵਿੱਚ।
ਉਹ ਨਹੀਂ, ਆਹ ਛਤਰੀ ਠੀਕ ਹੈ ਯਾਰ, ਆਹ ਠੀਕ ਹੈ।
ਇਹਨੂੰ ਲੱਗਦੀ ਇਹ।
ਬੰਦਾ ਫਿਰ ਮਗਰਾੜ ਪਰ ਵੀ ਨਹੀਂ ਟਿੱਕਾ ਲੱਗਦਾ ਬੈਠੇ ਦੇ
ਇਹਨੂੰ ਫਿਰ ਸੰਤਾਲੀ ਨੂੰ ਤਾਂ ਲੱਗਣੀ ਆਪਣੇ ਨਾਲ ਤੇ ਛੋਟੀ ਲੱਗਣੀ ਲੱਗੀ ਵੀ ਉਹਦੇ ਸੋ ਟਾਇਰ ਫੁੱਲਾਂ ਦੇ ਚੌੜਾ ਇਹਦੇ ਨਾਲ।
ਕੀ
ਓਹੋ, ਵੀਡੀਓ ਦਿਖਾਉਂਗਾ।
ਮਗਰਾੜ ਪਰ ਨਹੀਂ ਯਾਰ ਹੈ, ਉਨਾ ਹੀ ਹੋਊਗਾ ਕੱਦ ਕੱਦ ਕਾਟ ਚੌੜਾ।
ਮਗਰਾੜ ਤਾਂ ਉਹੀ ਕੁਛ ਹੈ, ਮਗਰਾੜ
ਹੈਂ,
ਲੈ ਖੜ ਜਾ, ਹੁਣੀ ਦੱਸ ਦੇਣਾ ਮੈਂ, ਖੜ ਜਾ।
ਬੜੇ ਹੋਣਗੇ ਤਾਂ ਫਰਕ ਪੈਣਾ।
ਨਹੀਂ ਬੜੇ ਹੋਣਗੇ ਮਗਰਾੜ ਇਹਦੇ।
ਆਹ ਜਗ੍ਹਾ ਦਾ ਫਰਕ ਪਊ, ਜਿੱਥੇ ਬੈਠਾ ਤੂੰ ਤਾਂ ਬੜੀ ਲੱਗੂਗੀ ਬਸ।
ਉਹ ਖੜ ਜਾ ਇੱਕ ਮਿੰਟ।
ਆਹ ਉਧਰ ਉਧਰ ਮਿਣਤੀ ਦੇਖੀ, ਮਿਣਤੀ ਹੁੰਦੀ ਲੈ, ਆਹ ਦੇਖ ਲੈ ਉਧਰ ਮਿਣਤੀ ਹੁੰਦੀ।
ਆ ਦੇਖਦਾ ਇੱਧਰ ਠੀਕ ਹੈ ਨਾ?
ਉਹ ਆਹ ਚੀਜ਼ ਯਾਰ ਚਾਚੇ, ਆਹ ਆਹ ਜਗ੍ਹਾ ਕਰ ਆਹ ਉਹਦੇ ਤੇ ਉੱਤੇ ਮਿਣਦਾ ਕਿੰਨੀ ਹੈ ਬਸ।
ਉਹ ਆਹੀ ਮੈਂਡੀ
ਉਹਨਾਂ ਦੇਖ, ਜੇ ਬੜੀ ਹੋ ਗਈ ਇਹ,
ਮਾੜਾ ਮੋਟਾ ਚੌੜਾ ਹੋਊਗਾ ਟਾਇਰਾਂ ਕਰਕੇ,
ਚੌੜਾ ਹੋਊਗਾ ਟਰੈਕਟਰ ਉਹ।
ਜੇ ਇਹ ਆਹ ਚੀਜ਼ ਲੱਗਣੀ ਆ, ਆ ਤਾਂ ਉਨੀ ਆ ਕੇ ਆਹ ਚੀਜ਼ ਲੱਗਣੀ ਆ।
ਕੋਈ ਦਾ ਚੱਕਰ ਨਹੀਂ ਗੱਗੇ।
ਤੂੰ ਮਿਣ ਕੇ ਸਹੀ ਤਾਂ ਦੇਖ
ਮਗਰਾੜ ਦੇਖ ਤੂੰ, ਇਹ 'ਚ ਕਹਿੰਦਾ ਸੋਲਾਂ ਟਾਇਰ ਹੈ, ਇਹ ਤਾਂ ਜਗ੍ਹਾ ਉਨੀ ਹੋਊਗੀ।
ਸੋਲਾਂ ਟਾਇਰਾਂ ਕਰਕੇ ਮਾੜਾ ਮੋਟਾ ਫਰਕ ਆਊਗਾ ਇਹਦਾ।
ਉਹਨਾਂ ਕੋ ਯਾਰ। ਉਹ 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 ਆ ਬਾਹਰ ਆ ਗਈ ਮਾਮਾ ਬਸ।
ਇਹ ਖੜ ਜਾ, ਕੂਣੀ ਲਾਤੀ ਆਖਦੇ ਦੇਸੀ ਨੁਕਤਾ।
ਉਹ ਡੰਡਾ ਚੱਕ ਲਾ, ਐਂ ਬੁਲਾਣਾ ਤੈਨੂੰ। ਉਹ ਡੰਡਾ ਚੱਕ ਲਾ, ਕੋਈ ਉਹ ਡੰਡਾ ਪਿਆ ਉਹਦੇ ਕੰਕੜੀ ਅੱਕਾ ਤਾਂ ਚੱਕ ਲਾ।
ਡੰਡਾ ਕਾਹਨੂੰ ਲਾਉਣਾ ਯਾਰ, ਇਹ ਤਾਂ
ਉਹ ਦੇ ਲੈ ਛੇਵੇਂ ਮੈਂ ਦੋਹਾਂ ਦੀ ਬਣਾਈ ਵੀ।
ਹੂੰ
ਲੈ ਇਹ ਅੰਦਰ ਅੰਦਰ ਮਿਲਣਾ।
ਉਹ ਸਾਲਾ ਇਹ ਟਰੈਕਟਰ ਉੱਚਾ ਲੱਗਦਾ ਦੇਖਣ ਨੂੰ ਉਹਦੇ ਨਾਲ ਤਾਂ, ਹਨਾ?
ਅੰਦਰ ਅੰਦਰ ਮਿਲਣਾ।
ਟਾਇਰਾਂ ਕਰਕੇ ਫਰਕ ਆ।
ਇਹ ਲੈ ਇੰਨਾ
ਨਹੀਂ ਨਹੀਂ, ਉਹ ਵੀ ਸਾਲਾ ਖੜਨੀ ਚ ਵੀ ਉੱਚਾ ਇਹਦੇ ਨਾਲ ਤੇ ਪੰਤਾਲੀ
ਜਮ ਉਧਰ ਮੈਂ ਹੁਣ
ਇਹਦੇ ਪਲੇਟ
ਆਪਣੇ ਵਾਲੇ ਤੇ।
ਇੰਨਾ ਹੀ ਹੋਊਗਾ ਅੱਗੇ ਵੀ ਇੰਨਾ ਹੀ ਹੋਊਗਾ। ਮਗਰਾੜਾ ਮਗਰੂੜਾ ਦਾ ਫਰਕ ਵੀ ਨਹੀਂ ਹੈਗਾ, ਇਹ ਠੀਕ ਹੈ ਨਾ। ਲੈ ਉਨਾ ਹੀ ਹੈ। ਆ ਸਾਲਾ ਚੌੜਾ ਆ ਜਾਂ ਇਹ ਉਹ ਘੱਟ ਲੱਗਦਾ ਮੈਨੂੰ।
ਹੁਣ ਮੇਰੇ ਮਗਰਾੜ ਸਣੇ ਮਗਰਾੜ ਮਿਲਣਾ।
ਤੇ ਤੈਨੂੰ ਮੈਂ ਉਹੀ ਕਹਿੰਦਾ, ਮੈਂ ਮਗਰਾੜ ਮਿਲਦੇ ਆ
ਉਨਾ ਹੀ ਹੋਊਗਾ, ਕੱਲੇ ਕੱਲੇ ਮਗਰਾੜ ਮਿਲਣਾ ਬਸ, ਇੱਕ ਮਗਰਾੜ ਮਿਲਣਾ ਚ ਯਾਰ।
ਇੱਕ।
ਹਾਂ, ਸੈਂਟਰ ਜਗ੍ਹਾ ਮਿਲ ਲਈ ਆਪਾਂ ਨੇ ਕੱਲਾ।
ਉਹ ਮਗਾੜ ਤਾਂ ਉਨਾ ਹੀ ਹੈ ਯਾਰ।
ਉਹ ਬਾਬੇ ਬੱਸ ਕਰੋ ਹੁਣ,
ਇਹ ਲੈ
ਮੈਂ ਚੱਲ ਉਧਰ ਮਿਲਣਾ ਹੁਣ, ਇਹਦਾ ਬਰਾਬਰ ਹੀ ਹੋਊਗਾ।
ਕੰਪਨੀ ਨਾਲ ਫੇਲ ਕਰ ਦਿਓ। ਹਾਂ, ਮੈਂ ਟਰੈਕਟਰ ਵਿਕਣ ਲੱਗਿਆ ਸੰਤਾਲੀ ਆ ਸੱਠ।
ਦੱਸ ਹੁਣ
ਮਗਰਾੜ ਉਨਾ ਹੀ ਹੈ,
ਉਨਾ ਹੀ ਆ, ਉਨਾ ਹੀ ਆ।
ਫਿਰ ਉਨਾ ਹੀ ਹੈ ਫਿਰ
ਉਨਾ ਹੀ ਮਗਰਾੜ ਹੈ।
ਫਿਰ ਉਹ ਇੰਨੀ ਕੁ ਛੇਤੀ ਲੱਗਣੀ ਆ
ਸੇਵੇਂ ਹੋਊਗਾ, ਸੇਵੇਂ ਹੋਊ।
ਇਹ ਲੈ
ਛਤਰੀ, ਇੰਨੀ ਕੁ ਲੱਗਣੀ ਆ। ਚੌੜਾ ਉਨਾ ਹੀ ਆ, ਉਨਾ ਹੀ ਚੌੜਾ।
ਉਹ ਬੈਠਾ ਦੇ ਲਵਾ ਲਿਆਵਾਂਗੇ।
ਸੇਮ ਹੀ ਲੱਗਣੀ ਛਤਰੀ, ਬਾਡੀ ਲੱਗਣੀ ਤੇ
ਚੌੜਾ ਵੀ ਉਨਾ ਹੀ ਹੈ, ਉਂਗਲ ਉਂਗਲ ਖੰਡ ਉਹਦਾ ਫਰਕ ਹੁੰਦਾ ਮਾੜਾ ਮੋਟਾ ਸੂਤਾਂ 'ਚ ਬਸ।
ਉਨਾ ਹੀ ਆ, ਉਹੀ ਫਰਕ ਆ। ਉਹ ਬਸ ਉਹ ਕਰਕੇ ਫਰਕ ਆ, ਪਲੇਟਫਾਰਮ ਕਰਕੇ ਫਰਕ ਹੋਣਾ ਮਾੜਾ ਮੋਟਾ ਇਹਦਾ ਯਾਰ। ਨਹੀਂ
ਹੂੰ ਬਸ
ਹੂੰ ਉਹਦਾ ਉਹਦੇ ਕਰਕੇ ਫਰਕ ਆ ਮਾੜਾ ਜਿਹਾ ਬਸ।
ਉਹੀ ਉਨਾ ਹੀ ਆ ਬਰਾਬਰ, ਆਹੀ ਛਤਰੀ ਲੱਗਣੀ ਆ ਯਾਰ।
ਹਾਂ
ਆ ਕਾਹਦੇ ਵਾਲਾ ਗੇਅਰ ਹੈ?
ਪੁਲੀ ਵਾਲਾ ਅੱਜ ਵਾਂਗੂ
ਠੀਕ ਹੈ।
ਨੋ ਨੋ
ਆ ਟੂਲ ਦੇਖ ਬਣ ਗਈ ਅੱਗੇ ਹੋਈ ਜੀ ਹੈ।
ਹੂੰ
ਠੀਕ ਹੈ, ਇੱਥੇ ਸਾਈਡ ਪਰ ਉੱਥੇ ਮਗਰਾੜ ਪਰ ਨਾ ਮਾੜਾ ਮੋਟਾ ਹਿੱਲੀ ਜਾਂਦਾ, ਉਹ
ਬੈਟ ਵੀ ਨਹੀਂ ਹੁੰਦਾ।
ਆ ਯਾਰ
ਬੈਠ ਨਹੀਂ ਹੁੰਦਾ। ਹੁਣ ਉੱਥੇ ਲੋਟ ਆ ਗਿਆ ਆਪਣੇ, ਐਨ ਬਣਾਤਾ।
ਆਹ
ਲੈ ਇੱਥੇ ਆ ਗਈ ਨਾ ਲੋਟ, ਐਨ ਫਿੱਟ ਆ। ਹੁਣ ਰੰਗ ਲਿਆਉਂਗੇ, ਰੰਗ ਮਾਰ ਦੂੰਗੇ ਪੱਤੀ ਜਿਹੜੀ ਥੱਲੇ ਲਾਈ ਹੈ। ਠੀਕ ਨਹੀਂ ਗੱਲ? ਹੁਣ ਤਾਂ ਪਤਾ ਵੀ ਨਹੀਂ ਲੱਗਦਾ, ਜਿਹੜੀ ਥੱਲੇ ਨਵੀਂ ਪੱਤੀ ਲੱਗੀ ਉਹਨੂੰ ਰੰਗ ਵੱਜਣਾ ਜੰਗ ਜੁੰਗ ਤੇ।
ਹੂੰ ਹੂੰ
ਉਹਨਾਂ ਦੇ ਫੜ ਲਿਆਉਂਗੇ ਫਾਰਮ ਟੈਕ ਵਾਲਿਆਂ ਤੇ ਸਪਰੇਅ ਹੁੰਦੀ ਇੱਕ, ਉਹੀ ਮਾਰ ਦੂੰ ਹੈਨਾ।
ਲੋੜੇ ਨਹੀਂ ਹੈ, ਠੀਕ ਠੀਕ ਹੈ, ਲੋੜੇ
ਨਹੀਂ ਠੀਕ ਹੈ, ਅੱਬਲ ਮਨ ਪਤਾ ਹੀ ਨਹੀਂ ਉਹ ਕਿਹੜਾ ਦਿਖਦੀ ਆ ਬੱਤੀ ਨਾਲੇ ਹੈਨਾ।
ਹੂੰ
ਲੰਬਾ ਤਾਂ ਯਾਰ ਉਨਾ ਹੀ ਆ, ਤੁਸੀਂ ਕਹੀ ਜਾਂਦੇ ਆ।
ਇਹ ਲੰਬਾਈ ਦਾ ਫਰਕ ਹੋਊਗਾ ਇਹਦਾ।
ਕੋਈ ਨਹੀਂ, ਕੰਮ ਦੇ ਮਗਰਾੜ
ਨਾ ਨਾ ਇਹ ਨਾ ਮਿਣ ਫਿਰ ਉਹ ਨਾਲ ਮਿਣ, ਇਹਦਾ ਇੰਚਾਂ ਦਾ ਫਰਕ ਹੁੰਦਾ ਚੀਆਂ ਚ ਯਾਰ। ਐ ਤੂੰ ਪੈਰਾ ਕੱਢ ਸਕਦਾ ਇੰਚਾਂ ਦਾ ਫਰਕ ਦਾ।
ਉਹ ਤੁਸੀਂ ਉਨੇ ਹੀ ਆ, ਇਹ ਲੰਬਾ ਲੱਗਦਾ
ਇਹ ਲੰਬਾ ਸੱਠ
ਹਾਂ
ਢਾਲ ਲਾ ਉੱਪਰ ਨੂੰ ਪਤਾ ਲੱਗ
ਮੁਰ ਲੰਬਾ
ਆਹ ਲੈ ਲਿਆ ਸਾਈਡ 'ਤੇ ਲਿਆ ਇਹਨੂੰ, ਲਿਆ ਉਰੇ ਨੂੰ, ਉਰੇ ਨੂੰ ਲਿਆ
ਜਾਣਾ।
ਸਾਈਡ ਪਰ ਮੈਨੂੰ ਤੂੰ ਡ- ਡੰਡੇ ਕਾ ਮਿਣੇ ਯਾਰ।
ਆ ਬਾਹਰ ਕੱਢ।
ਆਹ ਤੇ ਤੰਗ ਤੰਗੜੀ ਚੱਕ ਲਾ, ਤੰਗੜੀ ਚੱਕ ਲਾ।
ਉਹ ਡੰਡਾ ਹੁਣ ਕਿੱਥੇ ਉਰੇ? ਕਿਹੜਾ ਤੰਗੜੀ ਦਾ ਕਿਹੜਾ ਰੱਖਣਾ ਨਹੀਂ ਮਿਲਦਾ ਤਾਂ ਫਿਰ ਉਹਦੇ ਵਾਲੀ ਗੱਲ
ਤੰਗੜੀ ਕਿਆ ਹੁੰਦੀ ਆ? ਬਾਬਾ ਡੰਡੇ ਕਹਿੰਦੇ ਮੈਂ ਹੋਣਾ ਇਹ ਪੈਰਾਂ ਕਹਿੰਦਾ ਮਿਣ ਗਿਆ ਤੇ ਜ਼ਮੀਨ ਥੋੜੀ ਆ।
ਉਹ ਖੜਾ ਲਾ ਉੱਧਰ ਬਾਲੀ ਸਾਈਡ।
ਚੱਲ ਮੈਂ ਤੈਨੂੰ ਦੱਸੂਗਾ। ਚੱਲ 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 ਓਏ।
ਹੈਗਾ ਫਰਕ ਭਾਈ, ਮੈਂ ਕਿਹਾ ਹੈਗਾ ਫਰਕ ਇੰਨਾ।
ਤੇ ਤੈਨੂੰ ਕਿਆ ਕਿਹਾ ਤਾਂ ਮੈਂ ਅੱਖਾਂ ਦਾ ਦੇਖਦਾ ਫਰਕ ਯਾਰ।
ਹਾਂ, ਇੰਨਾ ਫਰਕ ਹੈ।
ਸੱਠ ਬੜਾ ਏ।
ਉਹ ਉਹ ਲੰਬਾਈ ਚ
ਲੰਬਾਈ 'ਚ ਬੜਾ,
ਉਹ ਲੰਬਾਈ 'ਚ ਵੱਧ ਹੈ,
ਉਹ ਉੱਪਰ ਨੂੰ ਠੀਕ ਹੈ, ਉਚਾਈ ਮਾ
ਲੰਬਾਈ 'ਚ ਵੱਧ ਆ। ਉਚਾਈ ਮਾ ਉਚਾਈ ਮਾੜਾ ਜਿਹਾ ਫਰਕ ਹੋ ਗਿਆ ਤਾਂ ਇਹ ਦੇਖਾਂ ਤੁਹਾਨੂੰ ਦੱਸ ਦਿੰਦਾ ਮੈਂ ਪੈਰਾਂ ਤੋਂ ਆ ਕੇ।
ਉਚਾਈ ਦਾ ਬਰਾਬਰ ਹੈ, ਉਚਾਈ ਦਾ ਬਰਾਬਰ ਹੈ।
ਉਚਾਈ ਦਾ ਵੱਧਦਾ, ਉਚਾਈ ਦਾ
ਉਚਾਈ ਵੱਧ ਹੋ ਗਈ ਮਾੜੀ ਜਿਹੀ ਉਹਦੀ
ਕਿਹੜੇ ਦੀ
ਉਹਦੀ ਵੱਧ ਹੋ ਗਈ।
ਉਹਦੀ
ਨਹੀਂ ਪਤਾ।
ਮਰਾੜ ਸੇਮ ਹੈ ਪਿੱਛੇ, ਮਰਾੜ ਸੇਮ ਹੈ।
ਹਲਕਾ ਜਿਹਾ ਫਰਕ ਆ, ਹਲਕਾ ਜਿਹਾ ਫਰਕ ਆ, ਟੁੱਟ ਦਾ ਫਰਕ ਹਲਕਾ ਜਿਹਾ ਬਸ। ਆਹ ਦੇਖ ਚਾਚੇ ਤੈਨੂੰ ਦਿਖਾ ਦਿੰਦਾ।
ਉਹਦਾ ਫਰਕ ਹੁੰਦਾ।
ਉਰੇ ਤੇ ਦੇਖ ਯਾਰ, ਆਹ ਇਹਦੀ ਐ ਪਲੇਨ ਜਾਗੀ, ਉਹਦੀ ਉੱਪਰ ਉੱਠੀ ਮੜ ਜੀ ਬਾਹ ਫਰਕ ਆ। ਆ ਕੈਮਰੇ ਮੈਂ ਦੇਖ ਤੁਹਾਨੂੰ ਦਿਖਾਵਾਂ ਕੈਮਰੇ 'ਚ ਇਹ ਆਹ ਦੇ
ਹੂੰ ਹੂੰ ਮਾੜਾ ਜਿਹਾ ਉਹਦਾ ਉਹ ਫਰਕ ਹੈ ਇਹਦੇ ਟਾਇਰ।
ਮਾੜੇ ਟੁੱਟ ਦਾ ਫਰਕ ਆ, ਲੰਬਾਈ 'ਚ ਸੱਠ ਸੱਠ ਬੜਾ।
ਹਾਂ, ਫਿਰ ਉਹਦੇ ਟਾਇਰ ਪਹਿਲੇ ਹੀ ਬੜੇ ਆ ਗਏ ਨਾ ਮੂਰੇ, ਹੈ ਕਿ ਨਹੀਂ?
ਹਾਂ, ਬੜੇ ਆ ਕੇ ਫਰਕ ਹੈ।
ਉਹ ਬੜੇ ਟਾਇਰਾਂ ਕਰਕੇ ਫਰਕ ਪੈ ਗਿਆ।
ਸੱਠ ਸੱਠ ਲੰਬਾਈ 'ਚ ਵੱਧਦਾ ਇੱਧਰ ਨੂੰ। ਲੰਬਾਈ ਤਾਂ ਜੇ ਨਾ ਪਾਈ ਤੀ ਫਲਕਾਰੀ ਪਾਈ ਤੀ, ਫਲਕਾਈ ਪਾ ਲੱਗ ਜਾਣਾ ਵੀ ਸੱਠ ਸੱਠ ਇਹਨਾਂ ਬੜਾ ਛੋਟਾ ਸੀ ਇਹਨੂੰ।
ਜਿਹੜਾ ਪੰਤਾਲੀ ਹੈ, ਜਿਹੜਾ ਪੰਤਾਲੀ ਟਰੈਕਟਰ ਹੈ, ਇਹ ਤਾਂ ਸੰਤਾਲੀ ਹੈ।
ਹੂੰ
ਪੰਤਾਲੀ ਦੇ ਬਾਰਾਂ ਤੇਰਾਂ ਦੇ ਟਾਇਰ ਹੈ ਨਾ, ਉਹਦੇ ਤੇਰਾਂ ਦੇ ਟਾਇਰ ਹੈ, ਉਹਦੇ ਮਗਰਾੜ ਨੇ ਨਾ ਖਾਲੀ ਖਾਲੀ ਜਿਹੇ ਲੱਗੀ ਜਾਂਦੇ ਆ।
ਤੇਰਾਂ ਟਾਇਰ
ਹੁਣ ਇਹਦੇ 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 ਭਰਮੇ ਭਰਮੇ ਲੱਗਦੇ ਆ, ਇਹਦੇ ਭਰਮੇ ਇਹਦੇ ਲੱਗਦੇ ਆ।
ਇਹਦੇ ਵੀ ਟਾਇਰ ਥੋੜੇ ਛੋਟੇ ਕਰਕੇ ਪਿਛਲਾ ਹਿੱਸਾ ਬਰਾ- ਬਰਾਬਰ ਨਹੀਂ ਹੈ ਟਰੈਕਟਰ।
ਹਾਂ ਹੂੰ ਹੂੰ ਆ ਉਹ ਆ ਉਹ ਟਾਇਰਾਂ ਦਾ ਫਰਕ ਪੈ ਗਿਆ ਉਹਨੂੰ।
ਇੰਨਾ ਕੁ ਫਰਕ ਟਰੈਕਟਰ ਦਾ, ਇਹ ਇੰਨਾ ਕੁ ਉੱਚਾ ਹੋਊਗਾ ਟਰੈਕਟਰ ਉਹ ਪਰਲਾ। ਉਹ ਟਾਇਰ ਛੋਟੇ ਕਰਕੇ ਨੀਵਾਂ ਹੋ ਗਿਆ ਉਹ। ਹਾਂ, ਉਹ ਮਗਰਾੜ ਮਗਰਾੜ ਸੇਮ ਆ ਗਿਆ ਉਹਦੇ।
ਹੂੰ
ਔਰ ਦਿਖਾ ਦੇ ਮਗਰਾੜ ਐਨ ਸੇਮ ਹੈ।
ਆਹ
ਮਗਰਾੜ ਮਗਰਾੜ ਸੇਮ ਲਾ ਕੇ ਦੇਖ ਲੈ। ਆਹ ਉਹਦੇ ਇਹ ਆ ਉਰੇ ਸੇਮ ਆ ਕੇ ਇਹੀ ਦਿਸ਼ਾ ਮੋੜਿਆ ਚੱਲ ਆ ਉਰੇ ਤੇ ਉੱਚਾ ਲੱਗ ਗਿਆ।
ਹਾਂ, ਸੇਮ ਆ ਗਿਆ। ਹਾਂ ਹਾਂ
ਇਹ ਆ ਇਹ ਇੱਥੇ ਬਣਦਾ ਬੈਲੈਂਸ,
ਹਾਂ,
ਇੰਨਾ ਕੁ ਫਰਕ ਆ।
ਠੀਕ ਹੈ, ਸੌਦਾ ਲੋਟ ਹੈ। ਉਹ ਮੁੰਡਿਆ, ਸੌਦਾ ਲੋਟ ਹੈ, ਪੈਸੇ ਦੇਖ ਲੈ, ਖੜਾ ਹਾ ਅਠਾਰਾਂ ਲੱਖ ਨਾ, ਕਿੰਨਾ?
ਸੌਦਾ ਤਾਂ ਭਾ ਲੋਟੇ ਆ ਸਾਰੇ। ਜ਼ਿਆਦਾ ਹੋ ਗਿਆ ਸੋਲਾਂ ਲੱਖ,
ਸੋਲਾਂ ਲੱਖ ਖੜਾ ਹੈ, ਸੋਲਾਂ ਸੋਲਾਂ ਲੱਖ ਖੜਾ,
ਇਹੀ ਲੱਗੂ।
ਸੋਲਾਂ ਸਾਢੇ ਸੋਲਾਂ ਦੇ ਗੇਟ 'ਚ।
ਸੋਲਾਂ ਲੱਖ ਖੜਾ, ਸੋਲਾਂ ਲੱਖ। ਠੀਕ। ਉਹਨੂੰ ਆ ਕੇ ਜੀ ਦਿੱਤੀ ਵੀ ਇਹਨੂੰ।
ਹੈਂਡ ਬ੍ਰੇਕ ਹੈ।
ਹੈਂਡ ਬ੍ਰੇਕ
ਅੱਛਾ, ਇਹਦੀ ਉਰੇ ਦੇਤੀ ਹੈਂਡ ਬ੍ਰੇਕ ਹੈ, ਉਹਦੇ ਉੱਕਣਾ ਦੂਰ ਖਿੱਚਵੀਂ ਹੈ, ਇਹਦੀ ਉਰੇ ਦੇਤੀ ਹੈ।
ਹੂੰ ਕੀ
ਉਹਦੇ 'ਚ ਚੇਂਜ ਨਹੀਂ ਕਰਿਆ ਉਹਨਾਂ ਨੇ ਕੁਝ ਵੀ, ਸ਼ੋਰ ਚੇਂਜ ਆ ਬਸ। ਉਹ ਅੰਦਰ ਇਹ
ਆਹ
ਇਹ ਵੀ ਤਿੰਨ ਸਿਲੰਡਰ ਆ।
ਤਿੰਨ
ਤਿੰਨ ਹੈ ਸਿਲੰਡਰ, ਤਿੰਨੇ ਆ ਵੀ। ਜਿਹੜਾ ਬੜਾ ਖੜਾ ਤਾਂ ਇੱਕ ਅੰਦਰ, ਉਹ ਕਹਿੰਦਾ ਉਸ ਕਾ ਸਿਲੰਡਰ ਤਾਂ ਉਹ ਵੀ ਤਿੰਨੇ ਆ।
ਉਹ ਵੀ ਤਿੰਨੇ ਆ,
ਇਹ ਉਹਦੇ ਤਿੰਨ ਆ ਸਾਰੇ ਮਹਿੰਦਰੇ ਵਾਲੇ
ਮਹਿੰਦਰਾ ਵਾਲਿਆਂ ਦੇ ਯਾਰ, ਜਿਹੜਾ ਮਹਿੰਦਰਾ ਵਾਲਿਆਂ ਦੇ ਚਾਰੇ ਆਉਂਦੇ ਆ,
ਵਿਚਾਰੇ
ਚਾਰ ਆਉਂਦੇ ਆ।
ਉਹ ਚਾਰੇ ਆਉਂਦੇ ਸਾਰੇ, ਜੇ ਛੋਟਾ ਜਿਹਾ ਬੜਾ ਜਿਹਾ ਹਨਾ
ਉਹ ਛੋਟੇ ਹਾਂ, ਚਾਰੇ ਆ।
ਦੋ ਸੌ ਪੈਂਹਠ ਦੇ ਵੀ ਚਾਰ ਸਿਲੰਡਰ।
ਨਾ। ਦੋ ਸੌ ਪੈਂਹਠ ਤਿੰਨ ਹੈ,
ਚਾਰ ਆਈ ਆ, ਸਾਰਿਆਂ ਦੀ ਚਾਰ ਸਿਲੰਡਰ ਉਹਦੇ।
ਦੋ ਸੌ ਪੈਂਹਠ ਉਹਦੇ।
ਹੂੰ
ਫੇਰ ਨਜ਼ਾਰਾ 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 ਦੇਖਦੇ ਛੱਡ ਕੇ ਇਹਨੂੰ ਹੁਣ ਮੰਡ ਕੇ ਜਾਂਦੇ ਕਿਤੇ ਨੇ ਇਹਨੂੰ ਉੱਥੇ ਦੇਖਦੇ ਛੱਡ ਕੇ ਇਹਨੂੰ ਗੈਲ।
ਹੂੰ
ਉਹ ਇਹਦਾ ਦੇਖ ਕਿੰਨਾ ਫਰਕ ਲੱਗਦਾ ਇਹਦਾ, ਜਿੱਥੇ ਪੈਰ ਰੱਖਦੇ ਆਪਾਂ ਉਹਦਾ ਕਿੰਨਾ ਨੀਵਾਂ ਲੱਗਦਾ ਇਹਨਾਂ ਨੂੰ, ਇਹਦਾ ਉੱਚਾ ਲੱਗਦਾ ਹੈ ਹਨਾ।
ਉਹਦੇ ਪਲੇਟਫਾਰਮ ਬਣਾ ਲਿਆ।
ਹਾਂ, ਟਾਇਰ ਮੈਂ ਕਹਿੰਦਾ ਸਾਲੀ ਦੇ ਬਰਾਬਰ ਆ ਗਏ ਉਹ ਦੂਆਂ ਦੇ ਨਾ, ਉਨੀ ਉੱਚੇ ਹੋ ਗਏ।
ਨਹੀਂ ਉੱਚੀ ਹੋ ਗਈ।
ਉੱਥੇ ਸਾਡਾ ਡੂਮਣਾ ਹੀ ਪੈ ਗਿਆ ਮੇਰੇ ਮਗਰ ਤਾਂ ਖੇਤ ਮਾ।
ਕਿਤੇ
ਹੁਣ ਸਰੋਂ ਦਾ ਸਰੋਂ ਨੂੰ ਆਉਂਦਾ ਫੁੱਲ ਨੂੰ ਡੂਮਣੇ ਲੱਗ ਗਏ ਉੜਨ, ਅੱਗੇ ਨਹੀਂ ਤਾਂ ਉੱਡਦੇ ਪਛਾਲ ਮਾ, ਹੁਣ ਡੂਮਣਾ ਧੁੱਪਾਂ ਨਿਕਲਦੀ ਨਾ ਉੜਦਾ ਸਾਲਾ, ਸ਼ਾਮਾਂ ਨੂੰ ਜਾਂਦੇ ਆ ਇਹ। ਮੈਂ ਤਾਂ ਚੱਕਿਆ ਮੋਟਰਸਾਈਕਲ ਨੱਠਿਆ ਆ, ਮੈਂ ਕਿਹਾ ਹੁਣ ਭਰਨਾ ਬਦਲ ਕੇ ਲਿਆਉਂਗਾ, ਕਾਲੇ ਭਰਨੇ ਵੀ ਜ਼ਿਆਦਾ ਆਉਂਦਾ। ਮੈਂ ਕਿਹਾ ਖਾ ਲੈਣਾ ਇੱਥੇ ਕਿਸੇ ਨੇ ਕੂਕ ਵੀ ਨਹੀਂ ਸੁਣੀ। ਆਹ ਮੈਂ ਕਿਹਾ ਨਹੀਂ, ਇਹ ਸਾਲਾ ਬੁਰਾ ਭੇਸ ਪਿਆ ਪਿਆ। ਕਾਲਾ ਖੜਾ ਪਾਣੀ ਲਾਉਂਦਾ ਲਬੂ ਕਰ ਕਹਿੰਦੇ ਅਸਲੀ ਭਈਆ ਕਿੰਨਾ ਘੰਟੇ ਨੂੰ ਹੁਣ
ਕਿੰਨੇ ਟਾਈਮ ਚ ਤੋੜ ਤੇ ਲੱਭਰੀ ਤੂੰ ਨੇ?
ਹੂੰ ਢਾਈ ਘੰਟੇ।
ਕਿੰਨੇ ਟਾਈਮ ਚ ਤੋੜ ਤੇ ਲੱਭ ਛਤਰੀ?
ਯਾਰ ਇੱਕ ਟਰੈਕਟਰ ਥੋੜੋ ਆਉਂਦਾ ਬਾਈ।
ਉਹ ਪੰਜ ਛੇ ਜਣੇ ਉਹ ਤਾਂ ਵੀ ਚੰਬੜ ਜਾਂਦੇ
ਨਹੀਂ ਤਾਂ ਟਰੈਕਟਰ ਵੀ ਜ਼ਿਆਦਾ ਆਉਂਦੇ ਹੋਣੇ ਫਿਰ। ਕੈ ਟਰੈਕਟਰ ਤੇ ਤੁਹਾਡੇ ਤਿੰਨ ਕਿ ਚਾਰ ਖੜੇ ਤੇ
ਸਾਡੇ ਉਹ ਦੋ ਤੇ ਨਾ ਨਾ ਖਾਤੇ ਨਾਲੋਂ ਪਹਿਲਾਂ ਨੌ ਵਜੇ ਫਿਟਿੰਗ ਕਰਨ ਲੱਗ ਜਾਂਦੇ ਕਹਿੰਦੇ ਅਸੀਂ।
ਦੋ ਹੋਰ ਹੋਣ, ਇੱਕ ਦੋ। ਅੱਛਾ,
ਹਾਂ, ਨੌ ਵਜੇ ਸ਼ੁਰੂ ਕਰ ਦੁਕਾਨ ਸ਼ੁਰੂ ਕਰ ਦਿੰਦੇ ਅਸੀਂ ਕੰਮ ਕਹਿੰਦੇ ਸਿੱਸਾ ਰੋਡ ਪਰ।
ਇਹ ਕਿੱਧਰ ਆ ਦੁਕਾਨ ਇਹਨਾਂ ਦੀ? ਅੱਛਾ, ਪਰਾਂ ਨੂੰ ਚਲੇ ਗਏ ਜਦ।
ਹੂੰ
ਠੀਕ ਆ। ਇੱਕ ਟੰਗਰਾਲੀ ਵਾਲੇ ਦੀ ਉਹਨਾਂ ਵੀ ਹੈਗੀ ਆ।
ਖਾਸੀਆਂ ਦੁਕਾਨਾਂ ਉੱਥੇ ਤਾਂ।
ਹਾਂ, ਨੀਵੀਂ ਜੀ ਦੁਕਾਨ ਤਾਂ ਨੀਵੀਂ ਜੀ
ਲੱਕੜੀ ਦਾ ਹੱਥ ਹੈ।
ਸਿੱਸੋਂ ਜਾਂਦੇ ਆ, ਜੇ
ਐ ਹੱਥ ਹੋਣੀ ਐ।
ਪਰਲੇ ਹੱਥ ਯਾਰ
ਆਪਾਂ ਸਿੱਸੋਂ ਜਾਂਦੇ ਇਹ ਸਾਹਮਣੇ ਇੱਧਰ ਦੋ ਤਾਂ ਖੋਲੀਆਂ ਸਾਹਮਣੇ ਵੀ ਆ।
ਅੱਛਾ, ਇੱਧਰ ਹੈ, ਇੱਧਰ ਵੀ ਹੈਗੀ ਆ।
ਕਾਲੀ ਦੇ ਕਾਲੀ ਤੇ ਯਾਰ ਮੋੜ ਮੋੜ ਮੁੜ ਜਾ,
ਦੋ ਦੋ
ਹਾਂ ਹਾਂ,
ਮੁੜ ਕੇ ਸੱਜੇ ਹੱਥ ਥੋੜੀ ਦੂਰ ਹੈ, ਸੱਜੇ ਹੱਥ
ਨਹੀਂ ਦੀ
ਠੀਕ ਆ।
ਸੌ ਕੁ ਦੋ ਸੌ ਮੀਟਰ ਪਰ ਜਾ ਕੇ ਬਸ ਹੈ।
ਇੱਧਰ ਵੀ ਹੈਗੀ, ਮੈਂ ਇੱਧਰ ਹੱਥ ਵੀ ਹੈਗੀ, ਖੱਬੇ
ਇੱਧਰ ਵੀ ਹੈਗੀਆਂ,
ਸਾਹਮਣੇ ਹੀ ਆ, ਸਾਹਮਣੇ ਹੀ
ਹੱਥ ਵੀ ਹੈਗੀ ਆ।
ਇੱਧਰ ਵੀ ਹੈਗੀਆਂ ਆ।
ਆ, ਸਾਹਮਣੇ ਹੀ ਆ ਉਹ।
ਇਹਨਾਂ ਦੀ ਉਹ ਵੀ
ਬਹੁਤ ਆ ਦੁਕਾਨਾਂ ਉੱਥੇ ਯਾਰ।
ਹਾਂ, ਇਹਨਾਂ ਦੀ ਉਹ ਆ ਛਤਰੀ ਇੱਧਰ ਪਈਆਂ, ਉੱਧਰ ਵੀ ਪਈਆਂ।
ਉਹ ਵੀ ਇਹਨਾਂ ਦੀ ਉਹ ਹੈ, ਦੋ ਇਹਨਾਂ ਦੀਆਂ ਫਿਰ।
ਉਹਨਾਂ ਨੂੰ ਬਾਹ ਕੇ ਦੇਖ ਲਓ ਕਿ ਨਹੀਂ ਪਾਉਣਾ ਹਲੇ
ਬਸ ਠੀਕ। ਬਾਹ ਕੇ ਕਿੱਥੇ ਦੇਖੀਏ, ਜਿੱਥੇ ਬਾਹਣਾ ਅੱਗੇ ਰੂੜਾ ਵੀਟਰ ਪਾ ਕੇ ਦੇਖਣਾ, ਦੇਖ ਲਓ ਉੱਥੇ ਝੁੱਟੀ ਰੱਖਣੀ ਆ।
ਬਾੜਾ ਬਾਅਦ ਰੋਟਾਵੀਟਰ ਦਾ ਨੌ ਫੁੱਟਾ ਬੜਾ ਹੋ ਜਾਣਾ, ਨੌ ਫੁੱਟਾ ਬੜਾ ਰੋਟਾਵੀਟਰ,
ਹੈ
ਤਵੀਆਂ ਨੂੰ ਛੱਡੋਗੇ ਹੁਣ ਉੱਥੀ ਵੰਡ 'ਚ।
ਅੱਠ ਫੁੱਟ ਦਾ ਹੈ ਰੋਟਾਵੀਟਰ ਨੂੰ।
ਨੌ ਤਾਂ ਜ਼ਿਆਦਾ ਧੱਕਾ ਹੋ ਜਾਣਾ।
ਅੱਠ ਪਾਉਣਾ ਜਗਦੀਪ ਨਾਲ ਪਾ ਕੇ ਦੇਖ ਲਓ।
ਅੱਠ ਆਈ ਤੇ ਹਾਣ ਦਾ, ਅੱਠ ਹੀ ਤੇ ਹਾਣ ਦਾ ਨੌ ਫਿਰ ਐ ਜ਼ੋਰ ਜ਼ੋਰ ਮਾਰਨਾ ਪੈਣਾ, ਚਾ ਚੱਲ ਤਾਂ ਨੌ ਹੀ ਪੈਣਾ, ਪਰ ਐ ਕਾਹਨੂੰ ਧੱਕਾ ਕਰਨਾ ਨਵੇਂ ਟਰੈਕਟਰ ਨੂੰ, ਨਵੇਂ ਟਰੈਕਟਰ ਦਾ ਧੱਕਾ ਕਾਹਨੂੰ ਕਰਨਾ, ਚਾਰ ਦਾ ਨੌ ਵੀ ਲੈਣਾ ਇਹਨੇ, ਪਰ ਕਿਆ ਫਾਇਦਾ ਉਹਦਾ, ਇਹ ਗੂੰ ਗੂੰ ਕਰੀ ਗਿਆ ਫਿਰ।
ਅੱਠ ਦਾ ਠੀਕ ਹੈ ਇਹਨੂੰ ਕਿ ਸੱਤ ਠੀਕ ਹੈ? ਹੂੰ
ਉੱਥੇ ਦੇਖੂਗੇ ਤਵੀਆਂ ਨੂੰ ਹੁਣ ਗਿਆਰਾਂ ਗਿਆਰਾਂ ਨੂੰ।
ਪਹਿਲਾਂ ਤਵੀਆਂ ਟਰੈਕਟਰ ਨੂੰ ਖੋਲ ਗਰਮ ਕਰ, ਫਿਰ ਚਾਹੇ ਨੌ ਵੀ ਪਾ ਲਈ। ਠੀਕ ਨੀ?
ਖੁੱਲਾ ਤਵੀਆਂ ਨੂੰ ਹੈ ਟਰੈਕਟਰ,
ਹੂੰ
ਖੁੱਲਣਾ ਤਵੀਆਂ ਨੂੰ ਇਹਨੇ।
ਹਜ਼ਾਰ ਰੁਪਈਏ ਤੇਲ ਪੀਤਾ ਇਹਨੇ
ਕਿੱਥੇ ਨੂੰ?
ਮੋਰਿੰਡੇ ਤੇ ਘਰ ਜਿਹੜਾ ਘੁਮਾਇਆ ਉਰੇ ਉਹ ਅਲੱਗ, ਜਿਹੜਾ ਕੱਲ ਕੱਲ ਕਰਾਲੀ ਨੂੰ ਗਿਆ ਮੁੜ ਕੇ ਆਇਆ ਹਜ਼ਾਰ ਰੁਪਈਏ ਦਾ ਤੇਲ ਪਵਾਇਆ
ਹੂੰ ਹੂੰ
ਬਹੁਤ ਐਵਰੇਜ ਯਾਰ, ਬਹੁਤ ਆ ਇਹ ਤਾਂ ਬਹੁਤ ਐਵਰੇਜ
ਹਜ਼ਾਰ ਰੁਪਈਏ ਦਾ, ਉੱਥੇ ਸੂਈ ਫੇਰ ਚਲੇਗੀ।
ਐਵਰੇਜ ਤਾਂ ਹੁਣ ਹਲੇ ਖਾਲੀ ਚੱਲਦਾ ਹੈ।
ਫਿਰ ਵੀ ਬਹੁਤ ਆਚੇ।
ਐਵਰੇਜ ਤਾਂ ਹੁਣੀ ਹੋਇਆ ਹਲੇ।
ਮੋਰਿੰਡੇ ਤੇ ਆਇਆ ਮੰਨ ਲਾ, ਮੋਰਿੰਡੇ ਨੂੰ ਫੇਰ ਗਿਆ, ਫੇਰ ਆ ਗਿਆ, ਦੋ ਗੇੜੇ ਹੋ ਗਏ।
ਹੂੰ ਮਰਡੇ ਦੋ ਗੜੀ ਲਾਇਆ ਹੈ ਇੱਕ।
ਕਰਾਲੀ ਦਾ ਕਰਾਲੀ ਮੰਡੀ ਨਹੀਂ ਪੈਂਦਾ ਆਪਾਂ ਨੂੰ, ਦੋ ਗੇੜੇ ਮੰਨ ਲਾ ਹਜ਼ਾਰ ਰੁਪਏ ਚ ਯਾਰ, ਪੰਜ ਸੌ ਕਿਹੜਾ ਪਿਆ।
ਆਹੋ, ਉਨਾ ਹੀ ਪੈ ਜਾਂਦਾ ਉਹ ਵੀ। ਪੱਚੀ ਕਿਲੋਮੀਟਰ, ਪੱਚੀ ਯਾਰ ਪੱਚੀ
ਕਰਾਲੀ ਇੱਕੀ ਕਿਲੋਮੀਟਰ ਮੈਨੂੰ ਲੱਗਦਾ ਆਪਣੇ ਉਰ ਤੇ ਇੰਨੀ ਪੈਣ ਪੱਚੀ ਯਾਰ।
ਖੜ ਜਾ, ਪੱਚੀ ਵਾਲੀ ਪੈ ਜਾਂਦਾ ਹੁਣ।
ਹਾਂ ਪੱਚੀ ਇੰਨੀ ਪੈ ਜਾਂਦਾ ਆਪਣੇ ਉਰ ਤੇ। ਰੋਪੜ ਤੇ ਵੀਹ ਵੀਹ ਹੈ, ਪੰਜ ਆਪਾਂ ਰੋਪੜ ਲਾ ਲਾ।
ਪੱਚੀ
ਹੂੰ।
ਪਝੱਤਰ ਕਿਲੋਮੀਟਰ ਚਲਾਤਾ, ਪਝੱਤਰ ਕਿਲੋਮੀਟਰ ਹੋ ਗਿਆ।
ਪਚੱਤਰ ਕਿੱਦਾਂ ਹੋ ਗਿਆ?
ਸੌ ਹੋ ਗਿਆ।
ਪੱਚੀ ਯਾਰ ਪਝੱਤਰ
ਸੌ ਹੋ ਗਿਆ, ਦੋ ਗੇੜੇ ਲੱਗ ਗਏ। ਆਣਾ ਆਇਆ ਹਾਂ ਤੇ ਇੱਕ ਇੱਕ ਗੇੜਾ ਲੱਗਿਆ ਭਾਈ, ਜਾ ਗਏ ਤਾਂ ਮੋਟਰਸਾਈਕਲ ਪਰ ਆਪਾਂ ਪਚੱਤਰ ਲੱਗਿਆ ਭਾਈ, ਪਚੱਤਰ।
ਚਲੇ ਗਿਆ, ਆ ਗਿਆ। ਹਾਂ ਫੇਰ ਮਰੰਡੇ ਦੇ ਤਾਂ ਇੱਕੇ ਅੱਗੇ ਆ। ਹਾਂ
ਕੱਲ ਫਿਰ ਗਿਆ, ਫਿਰ ਮੁੜ ਕੇ ਆਇਆ।
ਹਾਂ ਫਿਰ ਇੱਕ ਗੇੜਾ ਹੋ ਗਿਆ,
ਸੌ ਰੱਖ ਲੈ,
ਫਿਰ ਕੱਲ ਉਧਰ ਮੋਰਿੰਡੇ ਤੇ ਆਇਆ।
ਫਿਰ ਇੱਕ ਗੇੜਾ ਹੋ ਗਿਆ। ਮੰਡੇ ਤਾਂ ਆਈ ਇਹ ਗੱਲ ਆ ਗਿਆ ਥੋੜੀ ਮੰਡੇ ਨੂੰ
ਹਾਂ,
ਉਹ ਜਿੰਨਾ ਮਰੰਡੇ ਚੱਲਿਆ ਉਰੇ ਚੱਲ ਗਿਆ।
ਪੱਚੀ ਦੀ ਪਚੱਤਰ ਹੋ ਗਿਆ, ਪਚੱਤਰ ਹੋ ਗਿਆ, ਪਚੱਤਰ ਸੌ ਨਹੀਂ
ਸੌ ਹੀ ਰੱਖ ਲੈ ਤੂੰ,
ਪਝੱਤਰ ਹੋ ਗਿਆ।
ਸੌ ਹੀ ਰੱਖ ਲੈ, ਇੰਨਾ ਕੁ ਉਰੇ ਵੀ ਚਲਾਤਾ ਲੋਕਲ।
ਹਾਂ,
ਲੋਕਲ ਘੰਟੇ ਨੋਟ ਕਰਨ ਤੇ ਬਾਤ। ਕਿੰਨੇ ਘੰਟੇ ਚੱਲ, ਕਿੰਨੇ ਘੰਟੇ ਖਾਧਾ?
ਇਹਨੇ ਘੰਟੇ ਚੱਲ ਗਿਆ ਇਹ। ਅੱਛਾ ਘੰਟੇ ਦਾ ਕੁਝ ਨਹੀਂ ਚੱਲਿਆ ਇਹ,
ਚੱਲੇ ਚੱਲੇ ਹੀ ਕਿਹੜਾ ਹਲੇ ਲੇਕਿਨ ਬਾਹੀ ਮੈਂ ਚੱਲਿਆ,
ਹਾਲੇ ਤਾਂ ਚੱਲੇ ਹੀ ਨਹੀਂ ਇਹ।
ਦੋ ਪੰਜ ਸੱਤ ਘੰਟੇ ਤਾਂ ਹੋ ਗਏ ਹੋਣਗੇ ਨਹੀਂ
ਉਹਦਾ ਲੋਕਲ ਹੀ ਚੱਲਿਆ ਹਲੇ। ਇਹ ਨੌ ਸਾਢੇ ਨੌ ਘੰਟੇ।
ਫਿਰ
ਸਾਢੇ ਨੌ ਘੰਟੇ ਚੱਲੇ ਇਹ।
ਜਿੱਦਣ ਆਪਾਂ ਏਜੰਸੀ ਚੋਂ ਲੈ ਕੇ ਆਏ ਤੇ ਉਦਣ ਇਹ ਪੰਜ ਘੰਟੇ ਪਰ ਤਾਂ।
ਸਾਢੇ ਨੌ ਚੋਂ ਦੇਖ ਲਾ ਤੂੰ ਹਜ਼ਾਰ ਦਾ ਗਿਆਰਾਂ ਬਾਰਾਂ ਲੀਟਰ ਤੇਰੇ ਪੰਜ ਦਾ ਹੋਣਾ।
ਹੂੰ ਗਿਆਰਾਂ ਲੀਟਰ ਰੱਖ ਲਾ। ਉਹ ਠੀਕ ਹੈ, ਐਵਰੇਜ ਹੈ, ਠੀਕ ਹੈ।
ਹਾਂ ਗਿਆਰਾਂ ਰੱਖ ਲਾ, ਠੀਕ ਹੈ।
ਇਹ ਤਾਂ ਜਿੱਦਾਂ ਖੇਤ ਚ ਬੜਿਆ ਉਦਾਂ ਪਤਾ ਲੱਗੂ ਐਵਰੇਜ ਦਾ ਤਾਂ।
ਹੂੰ।
ਰੋਡ ਦਾ ਕੋਈ ਐਵਰੇਜ ਨਹੀਂ ਹੈਗੀ।
ਉੱਥੇ ਵੀ ਠੀਕ ਹੀ ਰਹਿਣਾ ਇਹਨੇ।
ਰੇਟ ਖੇਤ ਦਾ ਲੱਗਾ ਪਤਾ ਘੰਟੇ ਦਾ
ਆ ਇਹਨੂੰ ਕੀ ਹੋ ਗਈ ਹੈ?
ਹਾਂ, ਇਹ ਗੋਲ ਜਾ ਹੁੰਦਾ।
ਮਿਣ ਕੇ ਚਲਾਉਣਾ ਆਪਾਂ ਨੇ, ਤੇਲ ਪਾ ਕੇ ਉਨਾ ਹੀ, ਠੀਕ ਨਹੀਂ ਗੱਲ?
ਹੈਂ
ਤੇਲ ਪਾ ਕੇ ਮਿਣ ਕੇ ਚਲਾਉਣਾ ਵੀ ਇੰਨਾ ਤੇਲ ਆ,
ਹਾਂ
ਹਾਂ।
ਘੰਟਾ ਲਾ ਕੇ ਫਿਰ ਖੜੂਗੇ।
ਹਾਂ ਹਾਂ
ਪੂਰੇ ਘੰਟੇ ਮੈਂ ਕਿੰਨਾ ਕਰਿਆ, ਫਿਰ ਘੰਟੇ ਹਿਸਾਬ ਕਰ ਦੇਣਾ।
ਹਾਂ ਫੇਰ ਲੱਗੂਗਾ। ਮੈਂ ਤਾਂ ਤੇਰੇ ਡੋਲ ਨੂੰ ਫਸ ਗਿਆ ਜਾ ਕੇ,
ਉਹ ਪਾਣੀ ਲਾ ਰਹੇ,
ਮੋਰ ਫਸ ਗਿਆ ਉੱਥੇ, ਤਿੰਨ ਡੱਕੇ ਪੱਟੇ ਵੇ, ਨਾ ਪਿੱਛੇ ਮੁੜਦੇ ਸਾਲਾ, ਨਾ ਅੰਦਰ ਨੂੰ ਜਾ ਗਾਂ ਨੂੰ ਜਾਵੇ।
ਉਹ ਕਿਸੇ ਕੋਈ ਬੰਦਾ ਸਲਾਹ ਦੇ ਗਿਆ ਸਾਨੂੰ ਵੀ ਐਂ ਤੋੜ ਲਓ।
ਉਹ ਤਾਂ ਆਹੋ ਫਿਰ।
ਕੋਈ ਬੰਦਾ ਦਾ ਕੋਈ ਜੇ ਪਾਣੀ ਲਾਉਂਦਾ ਪਹਿਲੀ ਵਾਰ ਮੈਂ, ਬੰਦਾ ਆਇਆ ਕਹਿੰਦਾ ਇਹਨੂੰ ਉਹ ਕਰ ਲਾ, ਤੋੜ ਦੇ ਕਹਿੰਦਾ ਇਹਨੂੰ।
ਹਾਂ ਹਾਂ
ਫਿਰ ਇੱਕ ਵਾਰ ਤੋੜੀ, ਫਿਰ ਕਹਿੰਦਾ ਦੋ ਵਾਰ ਤੋੜ ਲਾ। ਮੈਂ ਤੋੜ ਹੈ ਤੂੰ ਹੀ ਤਾਂ ਮੈਂ ਉਹ ਬੰਦੇ ਸਲਾਹ ਤੀ, ਉਹ ਬੰਦਾ ਆਪੇ ਆਪੇ ਬੰਦਾ ਫਸ ਗਿਆ ਦੇਖ ਲਾ।
ਹਾਂ ਮੈਂ ਦਾ ਮੈਂ ਦਾ ਹਾਂ ਹਾਂ ਆਹੋ ਫਿਰ,
ਆਪਣੇ ਕਰਮ ਕਰੇ ਹੋਏ ਆਪੇ ਮਾਰ ਲੈਣੇ ਦੇਖ ਲਾ ਚਾਚੇ।
ਆਹੋ ਫਿਰ ਹੋਰ
ਆਏ ਆਉਂਦੇ ਮੂਹਰੇ ਦੇਖ ਲਓ, ਆ ਗਏ ਤੇਰੇ ਮੂਹਰੇ ਕਰਮ ਕਰੇ ਹੋਏ।
ਆ ਜਾ ਸਾਲਾ, ਸਾਰੇ ਕੱਪੜੇ ਲੈ ਕੇ ਲਿਪੜ ਕੇ ਮੋਟਰਸਾਈਕਲ ਗਿਰ ਗਿਆ ਮੇਰਾ, ਮੇਰਾ ਮੋਟਰਸਾਈਕਲ ਗਿਰ ਗਿਆ ਨਾ ਪਿੱਛੇ ਨਾ
ਸਾਲਾ ਪਾਣੀ ਜਾਂਦਾ ਕਿੱਥੇ
ਬੰਦੂ ਕਹਿੰਦਾ
ਮੂਹਰੇ।
ਯਾਰ?
ਕਿਤੇ ਨਹੀਂ ਸੜਕ, ਕਹਿੰਦਾ ਫਿਰ ਕਿਆ ਹੋਇਆ, ਕਹਿੰਦਾ ਡੋਲ ਲੂ, ਕਹਿੰਦਾ ਫਿਰ ਫੇਰ ਬਗਾ ਕਰ ਲਈ ਹਟ।
ਇੰਨਾ ਕੱਲ ਭਰਿਆ ਤਾ ਪਾਣੀ, ਜਾਂਦਾ ਕਿੱਥੇ ਇਹ?
ਆਹਾ ਉਹ ਲਾਈਟ ਨਾ ਸੀਗੀ ਯਾਰ, ਹੁਣ ਉੱਠੀ ਹੈ।
ਹੂੰ।
ਹੈ
ਪਤਾ ਨਹੀਂ, ਮੈਂ ਤਾਂ ਪੜਦਾ ਤਾਂ ਹੈ ਜਦੋਂ ਮੈਂ ਆਇਆ।
ਦੇਖੀ ਸਾਲਾ ਬੁਝ ਵੀ ਜਾਂਦਾ ਆਪਣੇ ਆਪ ਹੀ।
ਉਹ ਅੱਜ ਪਾਲਾ ਰੂਟਾਵੀਟਰ ਤੇ ਰੂਟਾਵੀਟਰ ਫੇਰ ਲਈਏ ਨਹੀਂ ਉਹ ਉੱਥੇ ਰੇਤੇ 'ਚ।
ਕਿੱਥੇ ਕਿਹੜੇ ਮਗਰ ਕਾਹੇ ਮਗਰ?
ਹਾਂ ਜੇ ਜਗਦੀਪ ਵਾਲਾ ਪਾਲਣੇ ਅੱਠ ਅੱਠ ਫੁੱਟਾ
ਦੇਖ ਲਓ ਭਾਈ, ਥੋੜੀ ਮਰਜ਼ੀ ਹੈ।
ਉੱਥੇ ਰੂਟਾ ਮਾਰਨੀ ਤੁਸੀਂ ਮਾਰੀਏ ਵਾੜੀ
ਤਵੀਆਂ ਨੂੰ ਚਲਾਉਂਗੇ ਪਹਿਲਾਂ ਯਾਰ।
ਤੇ ਤਾਂ ਤਵੀਆਂ ਮਾਰ ਲਓ ਪਹਿਲਾਂ ਫਿਰ।
ਹੂੰ, ਮੰਡ ਚਲਾਉਂਦੇ ਨੂੰ ਤਵੀਆਂ ਨੂੰ ਚਲਾਉਣਾ ਪਹਿਲਾਂ।
ਮੰਟ ਮਤ ਹਾਲੇ ਖੇਤੇ ਬਹੁਤ ਉਕੜ ਦੁੱਕੜ ਆ।
ਬੱਲੇ ਵੇ ਸਾਲਾ ਬੰਦ ਹੋ ਜਾਂਦਾ ਇਹਦਾ ਆਪਣੇ ਆਪ ਹੀ। ਹੁਣ ਮੈਂ ਦੇਖਦਾ, ਮੈਂ ਛੇੜੂਗਾ, ਮੈਨੂੰ ਦੱਸਿਓ ਹੀ ਬੜਿਆ।
ਹੱਥ ਨਾਲ ਲਾ ਲਈ ਤਾਂ ਹੀ ਉੱਥੇ ਦੇ ਦੂੰਗਾ।
ਐਮ ਆਰ ਐਫ ਹੈ।
ਬਲ ਗਿਆ, ਬਲ ਗਿਆ, ਬਲ ਪਿਆ ਜੀ, ਬਲ ਪਿਆ।
ਅਰਥ ਖਰਾਬ ਹੈ ਇਹਦਾ ਇਹਦਾ ਅਰਥ ਖਰਾਬ ਹੈ।
ਆਰ ਆਰ ਆਉਂਦਾ ਹੀ ਨਹੀਂ ਪਿੱਛੇ ਤੇ ਇਹਦਾ।
ਪਿੱਛੇ ਤੇ ਨਹੀਂ ਆਉਂਦਾ, ਧਰਤੀ ਨਾਲ ਕਰਿਆ ਜਿਹੜਾ ਉਹ ਖਰਾਬ ਹੈ।
ਹੂੰ।
ਉਹ ਤਾਂ ਜੰਗ ਜੀ ਪੈ ਗਈ, ਹੁਣ ਅਰਥ ਨਹੀਂ ਬਣਦਾ, ਤਾਰ ਜੀ ਹਲਾਈ ਤੇ ਬਲਦਾ ਇਹ ਸਾਲਾ ਆਪਣੇ ਆਪੇ ਬੁੱਝ ਜਾਂਦਾ। ਛਿੱਲ ਕੇ ਲੱਗਦੀਆਂ ਦੁਬਾਰਾ ਤਾਰਾਂ ਐਨ ਹੈ, ਛਿੱਲ ਕੇ ਲੱਗਦੀਆਂ।
ਕਰਨਾ ਕਿ ਅੱਜ?
ਅੱਜ ਕਰਨਾ ਕਿਆ ਹੈ ਹੁਣ?
ਕੱਲ ਤਾਂ ਖਾਦਾ ਤਾਂ ਨਹੀਂ ਆਪਾਂ ਨੇ ਹੈ।
ਹੈਂ, ਵਿਹਲੇ ਆ ਅੱਜ?
ਦੇਖ ਲਓ ਕਿਆ ਕਰਨਾ। ਲੂਟਾ ਮੀਟਰ ਮਾਰਨਾ ਹੁਣ
ਵਿਹਲੇ। ਤੂੰ ਡਬਲ ਚੱਕੋ ਮਾਰੀ ਆ।
ਉੱਥੇ ਮਾਰਨਾ ਰੇਤੇ ਜਦ ਵੀਰ।
ਉਹ ਇਹਦੇ ਨਾਲ ਰੂਟਾਵੀਟਰ ਨਾ ਪਾਓ
ਉਹ ਇਹਦੇ ਨਾਲ ਥੋੜੋ ਯਾਰ, ਆਪਾਂ ਨੂੰ ਤਾਂ ਮਾਰਨਾ ਪੈਣਾ
ਤੈਂ ਤਾਂ ਮਾਰਨਾ ਹੀ ਆ, ਤੂੰ ਆਪਣੇ ਨਾਲ ਪਾ ਲਾ।
ਆਹੋ।
ਆਪਣੇ ਪਾਉਣਾ ਤਾਂ ਪੈਣਾ। ਉਹ ਗੰਨੇ ਨੂੰ ਕਹਦਾ ਕਹਿੰਦੇ ਭਾਈ ਇਹ
ਮੈਂ ਧੁੱਪ ਜੀ ਲੱਗ ਲਵੇ ਅੱਜ ਹਵਾ ਜੀ।
ਕੱਲ ਕੱਲ ਨੂੰ ਮਾਰ ਲਈ ਭਾਈ।
ਕੱਲ ਨੂੰ ਮਾਰ ਲੂੰਗਾ।
ਹਾਂ, ਧੁੱਪ ਜੀ ਲੱਗ ਲਵੇ ਮਾੜਾ ਜਿਹਾ ਖੇਤ ਨੂੰ।
ਨਾਲੇ ਭੁਰ ਜੂੰਗਾ ਇਹਦੇ ਨਾਲ ਆਰਾਮ ਨਾਲ ਉਹ।
ਹਾਂ, ਪਰਸੋਂ ਨੂੰ ਆਉਣਾ ਭਈਆਂ ਨੇ ਹਲੇ,
ਭੂਰੇ ਬਦਲ ਲੱਗਾ ਡਾਕਰ ਆ ਉਹ।
ਰੇ ਰੇ
ਕੱਲ ਨੂੰ ਬੀਜ ਛਿੱਲਣਾ ਉਹਨਾਂ
ਰੇ ਤਾਂ ਹਾਂ, ਰੇ ਰੇ ਤਾਂ
ਅਬੇ ਕੱਲ ਫਿਰ ਰਹਿਣ ਦੇ ਅੱਜ,
ਨੇ ਕੱਲ ਨੂੰ, ਹਨਾ।
ਬਾਤਾ ਰੇ ਤਾਂ ਸੁਹਾਗਾ ਮਾਰ ਕੇ,
ਫਿਰ ਰਹਿਣ ਦੇ। ਇੰਨਾ ਟਾਈਮ ਨਾ ਖੋਲ ਕੇ ਖੇਤ ਨੂੰ ਕਾਹਨੂੰ ਯਾਰ, ਕੱਲ ਨੂੰ
ਹਾਂ, ਮੈਂ ਉਹੀ ਕਹਿੰਦਾ
ਰੇ ਸੁਹਾਗਾ ਮਾਰ ਕੇ ਰਾਤ ਦੂਰਾ ਰਾਤ ਦੇ ਦੂਰ ਕਰ ਦੇਣਾ ਫਾਲਿਆਂ ਨਾਲ, ਨਹੀਂ ਤਾਂ ਫਿਰ ਸੁੱਕ ਜਾਂਦਾ ਰੇ, ਪਾਥੀਆਂ ਬਣ ਜਾਂਦੀਆਂ।
ਫਿਰ ਮਾਰ ਲੂੰਗਾ। ਸੈੱਟ ਜਿਹਾ ਹੋ ਜਾਊਗਾ ਐਨ ਐਨ ਚੂਰਾ ਉਹ ਬਣਨਾ ਐਨ, ਕਿਆ ਹੁੰਦੀ ਉਹ ਸ਼ੱਕਰ ਵਾ ਖੇਤ ਬਣਨਾ ਐਨ।
ਮੈਂ ਮਾੜਾ ਜਿਹਾ ਬੱਤ ਖੁੱਲ ਜੂ ਇਹ ਦੀ।
ਫੇਰ ਨਾ ਬੀਜ ਕੇ ਕਰਕੇ ਪੈਰਾਂ ਨਾਲ ਮਿੱਟੀ ਪਾਉਣੀ ਆਏ ਮਾੜੀ ਮਾੜੀ, ਪੈਰਾਂ ਨਾਲ ਪੈਰਾਂ ਨਾਲ ਮਾੜੀ ਮਾੜੀ ਆਏ ਮਿੱਟੀ ਪਾ ਦੇਣੀ ਸਾਈਡਾਂ
ਕਿੱਦਾਂ?
ਆ ਪਾਣੀ ਲਾਉਣਾ ਪੈਣਾ ਛੇਤੀ ਨਾਲ।
'ਚ ਗੰਨਾ ਬੀਜ ਕੇ, ਫਿਰ ਛਿੱਟੀ ਲਾ ਕੇ ਫਿਰ ਪਾਣੀ ਭਰ ਦੇਣਾ ਖੁੱਲ੍ਹਾ ਹੀ, ਫਿਰ ਤਸੱਲੀ ਹੈ, ਠੀਕ ਨਹੀਂ?
ਅੱਛਾ
ਉਹਦੇ ਬਾਅਦ ਜਿੱਦਣ ਆ ਗਿਆ ਬੱਤ ਆ ਮਾਰ ਕੇ ਮੁੱਢਲਾ ਪਾਸਾ ਦੱਬ ਕੇ ਸੁਹਾਗੇ ਦਾ ਸੁਹਾਗਾ ਮਾਰ ਫੇਰ ਮਾਰ ਦੇਣਾ, ਠੀਕ ਨਹੀਂ?
ਹੂੰ ਠੀਕ ਹੈ ਜੀ। That's all, that's that's all.
ਹਾਂ, ਕਰਤਾ pass. ਹੋਰ
ਠੀਕ ਹੱਥ ਜਾਊ ਅੱਜ।
ਟਕਾ ਕੇ ਸੱਠ ਨੇ ਐਨਕਾਂ ਵੀ ਕੈਮਰੇ ਬੈਠ ਕੇ ਜਾਂਦਾ ਤਾ ਲੈ ਜਾ ਵਿਆਹ ਤੁਸੀਂ ਮੰਗਣਾ ਹੁਣ।
ਚੱਲ
ਇਹ ਲੈ ਅੱਠ ਹਾਂ, ਇਹ ਤਾਂ ਮੈਂ ਪੰਜ ਛੇ ਗੇੜੇ ਦੇ ਦਿੱਤੇ ਪਹਿਲਾਂ। ਇਹ ਲੈ ਮੈਂ ਬਹੁਤ ਹੈ ਆ ਪਾਲਾ ਕਾ ਹੋਣਾ, ਪਾਲਾ ਰਹਿੰਦਾ ਹਜੇ।
ਆਵੇ ਮਨਦੀਪ ਕੋਲ ਆ।
ਉਹ ਕੈਮਰਾ ਕਰਦਾ ਟਰੈਲੀ ਹੈ, ਟਰੈਲੀ ਕੈਮਰਾ ਕਰਦਾ।
ਪਤਾ ਨਹੀਂ
ਮੈਂ ਦੇਖਣਾ ਕਿਵੇਂ ਕਰਦਾ।
ਆਪਾਂ ਲੱਗ ਰਹੀ ਕੰਪਿਊਟਰ ਆ ਗਿਆ ਆਪਣੀ ਬੈਟਰੀ ਬੈਟਰੀ ਆ।
ਇਹ ਇਹ ਟੂ ਏਟ ਹੈ। ਹਾਂ, ਅੱਛਾ ਟਾਇਰ ਬੂਟੀ ਜਗਾ ਆਇਆ। ਓਏ
ਬਾਈ
ਓਏ ਓਏ, ਇਹ ਕਿੱਥੇ ਰੱਖਣੀ ਯਾਰ?
ਆ ਬਸ ਬਸ ਉਹਦੇ ਉੱਤੇ ਆਇਆ ਤੇ ਕਰ ਲੈਣਾ ਇਹਦਾ। ਲਾਈਟਾਂ ਵਾਲਾ ਲਾਏ ਦਈਏ ਪ੍ਰੋਜੈਕਟ ਜਾਂ ਟਰੈਕ ਭਰਦੀਆਂ ਬਲੀ ਆਉਂਦੀਆਂ ਨਾ। ਰਹਿਣ ਤੇ ਲਾਉਣਾ ਨਹੀਂ।
ਅਰੇ ਮੈਂ ਲਾਉਣੇ ਨਹੀਂ।
ਉਹ ਇੰਡੀ ਇੰਡੀਕੇਟਰ ਦੇਖ ਲਓ, ਕਿੱਦਾਂ ਹੁੰਦਾ ਕੁਝ ਨਹੀਂ ਹੁੰਦਾ।
ਇੰਡੀਕੇਟਰ ਭਰਨਾ ਗੇਮ ਚੱਲਦਾ ਕਿ
ਹਾਂ, ਇੰਡੀਕੇਟਰ ਸਹੀ ਲੋਟ ਆ। ਬਾਕੀ ਬੜੀਆਂ ਦੇਖਦਾ
ਬਲਤੀਆਂ ਨਹੀਂ ਹੈ, ਨਹੀਂ ਬਲੀਆਂ।
ਹੈ।
ਹਾਂ,
ਇੱਕ ਲਾਈ ਮਾੜੀ ਜੀ, ਇੱਕ ਬਾਰ ਪੁਆਇੰਟ ਬਣਾ। ਹਾਂ,
ਆ ਵੀ ਲੱਗਿਆ ਤੇਰਾ ਸਵਾਲ। ਹਾਂ, ਹੁਣ ਮਰ ਕੇ ਨਿਕਲ ਨਹੀਂ, ਹੁਣ ਬਾਕੀ ਆ।
ਬਸ ਬਸ।
ਪਾਤੀਆਂ
ਇੰਡੀਕੇਟਰ ਚੱਲਦਾ ਦੇਖੀ
ਹੂੰ
ਚੱਲ ਪਿਆ, ਇਹ ਤਾਂ ਠੀਕ ਆ, ਇੰਡੀਕੇਟਰ ਚੱਲਦਾ ਚਾਹੀਦਾ।
ਇੰਡੀਆ ਪਟਾ ਕੇ
ਟੀਏ ਮੈਂ ਚੱਲੀ, ਟੀਏ ਮੈਂ ਹੀ ਜਾਊ। ਪਰ ਹੁਣ ਕਿਹੜੇ ਤਾਰ ਚੱਕਣੀ ਪੈਣੀ, ਹੁਣ ਤਾਂ ਘੱਟੇ ਆ ਗੰਨਾ।
ਦਬਿਆ ਹੋਇਆ। ਲਿਆਵਾਂ ਕੱਢ ਕੇ,
ਡੂੰਗੀ ਜਗ੍ਹਾ, ਡੂੰਗੀ ਜਗ੍ਹਾ, ਓਏ ਟਾਇਰ ਡੂੰਗੀ ਜਗ੍ਹਾ ਏ। ਹੁਣ ਚੱਲਦਾ, ਹੱਥ ਕਰ
ਲਿਆਵਾਂ ਕੱਢ ਕੇ।
ਟਾਇਰ ਦਬਾ ਦਬਾਤਾ, ਟਾਇਰ ਦਬ ਗਏ,
ਟਾਇਰ ਦਬ ਗਏ,
ਕਿੰਨਾ ਕੁ ਦਾ ਵਾ?
ਬਹੁਤ ਦਬ ਗਿਆ,
ਖਾਸੇ ਦਬ ਗਏ ਟਾਇਰ।
ਹਾਂ,
ਬਹੁਤ ਦਬ ਗਿਆ।
ਚੜ ਜਾਣਾ, ਚੜ ਜਾਣਾ, ਖੜ ਜਾ, ਮੈਨੂੰ ਐਨਕਾਂ ਖੁੱਲਣ ਤੇ ਚੜ ਗਿਆ।
ਤੇ ਜਗ੍ਹਾ ਪੜ ਦੇਣੀ ਨੇ।
ਉਹ ਬਾਈ ਫੋਰ ਬਾਈ ਫੋਰ ਦਾ
ਪਿੱਛੇ ਵੀ ਮਿੱਟੀ ਬਹੁਤ ਆ ਯਾਰ, ਉਹ ਪਿੱਛੇ ਮਿੱਟੀ ਬਹੁਤ ਆ, ਖੜ ਜਾ ਹਲੇ।
ਸਾਫ ਕਰ ਦੇ ਮਾੜਾ ਜਿਹਾ।
ਹੈਲੋ, ਮਿੱਟੀ ਬਹੁਤ ਆ ਪਿੱਛੇ।
ਹਾਂ, ਇੱਕ ਵਾਰ ਤੁਰ ਪਿਆ ਫਿਰ ਨਹੀਂ ਛੱਡਦਾ, ਚੜ ਜੂਗਾ। ਹਾਂ ਹੈਗਾ, ਹਾਂ ਟੋਚਨ ਉਹਦੇ ਨਾਲ ਪਾ ਦਿੰਦੇ ਥੋੜਾ ਜਿਹਾ ਜੇ ਪਾਉਣਾ ਪੈ ਗਿਆ।
ਉਹ ਲਿਆਵਾਂ ਕੱਢ ਕੇ ਫੋਰ ਹੀ ਫੋਰ ਉੱਥੇ ਖੜਾ। ਹੂੰ
ਚੱਲ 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 ਚੱਲ, ਉਹ ਬੜੇ ਮੈਂ ਥੋੜਾ ਜਾਣਾ ਇਹਨਾਂ ਨੇ।
ਨਹੀਂ ਰਹਿਣ ਦੇ,
ਲਿਫਟ ਲਾ ਮਾੜੀ, ਲਿਫਟ
ਅੱਤੜ ਜ਼ਿਆਦਾ ਏ,
ਦਬ ਗਿਆ।
ਅੱਤੜ ਜ਼ਿਆਦਾ, ਅੱਤੜ ਨਹੀਂ ਲੱਗਦਾ ਉਹ।
ਚੱਲ ਬਹੁਤ ਬਣ ਗਈ ਆ, ਟੋਜਾ ਲੈ ਆਉਣਾ ਪੈਣਾ।
ਲਿਆਵਾਂ ਟਰੈਕਟਰ ਖੜਾ ਉਧਰ,
ਲਿਆ ਉਹਦਾ ਵੀ, ਉਹਦਾ ਵੀ ਅੱਜ ਮਾਰਿਆ, ਦੋ ਜਣੇ ਪਾ ਲਈਏ, ਅੱਜ ਦੋ ਜਣੇ ਪਾ ਲਈਏ।
ਉਹਦਾ ਵੀ ਦੇਖੀਏ ਅੱਜ। ਰਹਿਣ ਦੇ, ਦਬ ਗਿਆ ਉਹ। ਓਏ ਕਿ ਰੇਸ ਨਹੀਂ ਨਾ ਖੁੱਲੀ ਹਲੇ, ਰੇਸ ਰੇਸ ਨਹੀਂ ਨਾ ਖੁੱਲੀ ਹਲੇ।
ਮੈਂ ਕਮਾਲ
ਨਹੀਂ ਨਹੀਂ,
ਇਹ ਹੋ ਜਾਣਾ ਇਹਨੇ ਯਾਰ, ਬਹੁਤ ਰੱਬ ਹੈ ਟਾਇਰ।
ਉਹ ਆ ਮੂਹਰੇ ਅੱਡਣ ਤੇ ਲੱਗ ਜਾਣੇ।
ਓਏ ਕਹਿੰਦਾ ਬਾਪ ਦਾ ਬਾਪ ਹੀ ਹੁੰਦਾ, ਅਰਜਨ ਦਾ ਅਰਜਨ ਆ। ਇੱਕ ਉਹ ਵੀ ਆ ਗਿਆ ਉੱਧਰ, ਉਹ ਵੀ ਆ ਗਿਆ ਭਰ ਕੇ। ਦੂਜੇ ਬਾਅਦ ਟਰੇਲਾ ਆਹੀ ਗਿਆ ਉੱਥੇ। ਇਹਦਾ ਰੇਤਾ ਫੱਲਿਆ ਤਾਂ ਕੁੜੀ ਚੋਦਾ ਉਹ ਸੈੱਟ ਹੋਇਆ ਪਿਆ ਤਾਂ ਹੁਣ ਉੱਥੇ ਹੀ ਫਸਿਆ ਜਾ ਕੇ। ਚੱਲ ਲਓ ਰੇ ਫਰਕ ਆਇਆ ਹੋਇਆ, ਹਾਥੀ ਘੋੜੇ ਦਾ ਫਰਕ ਹੀ ਨਹੀਂ।
ਬੜੇ ਛੋਟੇ ਦਾ ਫਰਕ ਤਾਂ ਹੈਗਾ।
ਦੋਵਾਂ ਦੇ ਰਾਟ ਪਵਾਤੇ ਨੇ।
ਹਾਂ
ਹੋਰ ਐ ਹੋਰ ਵੀ ਲੈ ਆਉਂਦਾ ਕਿ ਨਹੀਂ? ਉਈਆਂ ਜੋ ਮਾਰੀ ਗਿਆ
ਲੈ ਲੈ ਉਹਨੂੰ ਫੋਰ ਬਾਈ ਫੋਰ ਥੋੜਾ ਲੱਗਣਾ ਤਾਂ ਮੋਲੇ ਨੂੰ ਤਾਂ ਲਾਇਆ ਨਹੀਂ ਉਹਨੇ ਫਿਰ, ਇਹਨੇ ਨਹੀਂ ਲਾਇਆ ਮੋਲੇ ਨੂੰ।
ਮੂਹਰਲੇ ਨੂੰ
ਹਾਂ।
ਬਥੇਰਾ ਜੋਰ ਫਿਰ ਵੀ ਆ।